ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਪਰਮਾਤਮਾ ਜੀ ਸਾਰੇ ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਬਹੁਤ ਦਿਨ ਹੋ ਗਏ ਜੀ ਆਪਾਂ ਤੋਂ ਨਾ ਵੀਡੀਓ ਨਹੀਂ ਸ਼ੂਟ ਹੋਈ, ਵੀਡੀਓ ਪਾਈ ਨਹੀਂ ਗਈ। ਤੁਹਾਨੂੰ ਪਤਾ ਹੀ ਹੈ ਜੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਤੇ ਫਿਰ ਪਸ਼ੂਆਂ ਦਾ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਤੁਹਾਨੂੰ ਪਤਾ ਹਨਾ ਸਾਂਭ ਸੰਭਾਲ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਆਪਾਂ ਤੋਂ ਕਾਫੀ ਦਿਨ ਹੋ ਗਏ ਤੇ ਵੀਡੀਓ ਨਹੀਂ ਬਣਾਈ ਗਈ। ਤੇ ਆਪਾਂ ਜੀ ਹੁਣ ਸਾਰਾ ਪਸ਼ੂਆਂ ਦਾ ਕੰਮ ਕੰਪਲੀਟ ਕਰਤਾ ਸੀਗਾ। ਦੋ ਗਾਵਾਂ ਨੂੰ ਜੀ ਆਪਾਂ ਘੁਮਾ ਦਿਓ, ਦੋ ਗਾਵਾਂ ਨੂੰ ਜੀ ਆਪਾਂ ਅੰਦਰ ਹੀ ਪੱਠੇ ਪਾਤੇ ਸੀਗੇ ਤੇ ਉਹਨਾਂ ਨੂੰ ਅੰਦਰ ਹੀ ਆਪਾਂ ਚੋਲਿਆ ਤੇ ਬਸ ਬਸ ਉਹਨਾਂ ਨੇ ਹੁਣ ਪੱਠੇ ਖਾ ਲੈਣਗੇ। ਪੱਠੇ ਖਾਣ ਤੋਂ ਬਾਅਦ ਉਹਨਾਂ ਨੂੰ ਆਪਾਂ ਬਾਹਰ ਹੀ ਕੱਢ ਦਿਆਂਗੇ। ਤੇ ਦੋ ਗਾਵਾਂ ਨੂੰ ਆਪਾਂ ਬਾਹਰ ਹੀ ਪੱਠੇ ਪਾਏ ਆ। ਚਿੱਟੀ ਗਾਂ ਜੀ ਆਪਣੀ ਸੂਣ ਵਾਲੀ ਆ। ਕੀ ਹੋ ਗਿਆ? ਅਭੀ ਜੋਤ ਆ ਗਿਆ। ਇੱਕ ਤਾਂ ਅਭੀ ਜੋਤ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦਾ ਜੀ, ਜਦੋਂ ਅਸੀਂ ਵੀਡੀਓ ਬਣਾਉਣੀ ਹੈ ਨਹੀਂ ਆ ਕੇ ਵਿੱਚ ਰੌਲਾ ਪਾਉਣਾ ਹੀ ਪਾਉਣਾ। ਤੇ ਜਾਨਵਰ ਆਪਣੇ ਠੀਕ ਠਾਕ ਹੈ ਜੀ, ਵਧੀਆ, ਸਾਰੇ ਸੁੱਤੇ ਪਏ ਆ। ਤੇ ਹੈ ਤਾਂ ਜੀ ਸ਼ੁਕਰ ਆ ਪਰਮਾਤਮਾ ਦਾ ਵੀ ਪਰਮਾਤਮਾ ਨੇ ਰਾਤ ਬਣਾਈ ਆ। ਜੇ ਰਾਤ ਨਾ ਹੁੰਦੀ ਤਾਂ ਮੈਨੂੰ ਤਾਂ ਲੱਗਦਾ ਜੀ ਆਪਾਂ ਵੀ ਨਹੀਂ, ਬੰਦਿਆਂ ਨੇ ਵੀ ਨਹੀਂ ਟਿਕਣਾ ਸੀਗਾ ਜੀ। ਸਾਰਾ ਦਿਨ ਕੰਮ ਧੰਦਾ ਕਰਦੇ ਰਹਿੰਦੇ ਆ ਤੇ ਜਾਨਵਰ ਸਾਰਾ ਦਿਨ ਚੋਗਾ ਚੁਗਦੇ ਰਹਿੰਦੇ ਆ, ਤੇ ਇਹਨਾਂ ਨੂੰ ਵੀ ਪਤਾ ਵੀ ਰਾਤ ਹੋ ਗਈ ਭਾਈ, ਤੇ ਇਹ ਵੀ ਵੇਲਾ ਟਿਕ ਗਏ ਆ, ਟਿਕ ਗਏ ਆ, ਹੁਣ ਇਹ ਵੀ ਸੌਂ ਜਾਣਗੇ। ਤੇ ਆਹ ਤੂਤ ਦਾ ਆਪਾਂ ਨੂੰ ਬਹੁਤ ਸੁੱਖ ਹੋਇਆ, ਜਦੋਂ ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ, ਇਹ ਆਪਣੇ ਫਾਰਮ ਤੋਂ ਬਾਹਰ ਸੀਗਾ ਤੇ ਹੁਣ ਆਪਾਂ ਇਹਨੂੰ ਖੁੱਲ੍ਹਾ ਕਰਕੇ ਫਾਰਮ ਖੁੱਲ੍ਹਾ ਕਰ ਲਿਆ ਸੀਗਾ ਤੇ ਇਹ ਆਪਣੇ ਵਿੱਚ ਆ ਗਿਆ। ਇਹਦਾ ਇੰਨਾ ਜ਼ਿਆਦਾ ਸੁੱਖ ਆ ਜੀ। ਪਹਿਲਾਂ ਜਦੋਂ ਆਪਾਂ ਫਾਰਮ ਸ਼ੁਰੂ ਕੀਤਾ ਸੀਗਾ ਤੇ ਆਪਾਂ ਇੱਕ ਦੋ ਦਰਖਤ ਲਾਏ ਸੀਗੇ ਉਦੋਂ, ਕਿਉਂਕਿ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਆਪਾਂ ਪੱਠੇ ਬੀਜਦੇ ਸੀ, ਖੇਤ ਸੀ ਆਪਣਾ ਪਿੱਛੇ ਤੇ ਇਹਦੇ ਵਿੱਚ ਭਾਈ ਵੀ ਕੋਈ ਦਰਖਤ ਹੈ ਨਹੀਂ ਸੀਗਾ। ਜਦੋਂ ਆਪਾਂ ਦਰਖਤ ਲਾਇਆ ਤੇ ਉਦੋਂ ਜਦੋਂ ਵੀ ਪਸ਼ੂ ਖੁੱਲ੍ਹਦੇ ਸੀਗੇ ਰਾਤ ਨੂੰ ਜਾਂ ਦਿਨੇ ਖੁੱਲ੍ਹ ਜਾਂਦਾ ਸੀ ਪਸ਼ੂ, ਕਿਤੇ ਲਿਆਰਾ ਲਵਾ ਜਾਂਦਾ ਸੀਗਾ ਤੇ ਨਾਲ ਦੀ ਨਾਲ ਹੀ ਮੁੱਚ ਜਾਂਦੇ ਸੀਗੇ, ਜੜ ਤੋਂ ਪੱਟੇ ਜਾਂਦੇ ਸੀ ਦਰਖਤ। ਤੇ ਇਸ ਕਰਕੇ ਆਪਣੇ ਫਾਰਮ ਦੇ ਵਿੱਚ ਕੋਈ ਦਰਖਤ ਨਹੀਂ ਸੀਗਾ। ਇਹ ਤੂਤ ਕਰਮਾਂ ਵਾਲਾ ਵਿਚਾਰਾ ਆਪਣੇ ਆਪ ਹੀ ਕੰਧ ਦੀ ਬੈਕ ਸਾਈਡ ਪੱਠਿਆਂ ਦੇ ਵਿੱਚ ਉੱਗਿਆ ਸੀਗਾ। ਤੇ ਜਦੋਂ ਇਹ ਕਾਫੀ ਵੱਡਾ ਹੋ ਗਿਆ ਤੇ ਫਿਰ ਅਸੀਂ ਸੋਚਿਆ ਵੀ ਜਿਹੜੇ ਮੁਰਗੇ ਆ ਇਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਸੀ ਗਰਮੀ ਦੇ ਵਿੱਚ, ਕਿਉਂਕਿ ਮੁਰਗਿਆਂ ਨੂੰ ਸਾਰਾ ਦਿਨ ਮੁਰਗੇ ਖੁਰਨੀ ਦੇ ਵਿੱਚ ਪੱਠਿਆਂ ਦੇ ਖਿਲਾਰੀ ਜਾਂਦੇ ਸੀ, ਪੱਠਿਆਂ ਦੇ ਵਿੱਚ ਬਿੱਠਾਂ ਕਰ ਦਿੰਦੇ ਸੀਗੇ ਤੇ ਫੁਹਾਰੇ ਚੱਲਦੇ ਸੀ, ਪੱਖੇ ਚੱਲਦੇ ਕਰਕੇ ਗਰਮੀ ਦੇ ਬਚਣ ਗਰਮੀ ਤੋਂ ਬਚਾਅ ਕਰਕੇ ਤੇ ਇਹ ਖੁਰਨੀ ਦੇ ਵਿੱਚ ਸਾਰਾ ਦਿਨ ਬੈਠੇ ਰਹਿੰਦੇ ਸੀਗੇ ਤੇ ਉਹਦੇ ਕਰਕੇ ਆਪਣੇ ਪਸ਼ੂ ਵੀ ਡਿਸਟਰਬ ਹੁੰਦੇ ਸੀਗੇ। ਫਿਰ ਚਲੋ ਆਪਣੀ ਸਕੀਮ ਬਣ ਗਈ, ਫਾਰਮ ਖੁੱਲ੍ਹਾ ਕਰ ਲਿਆ ਤੇ ਇਹ ਤੂਤ ਵਿੱਚ ਆ ਗਿਆ ਆਪਣੇ। ਨਹੀਂ, ਇੱਕ ਤੂਤ ਆ ਤੇ ਇੱਕ ਆਪਾਂ ਜੀ ਉਹ ਟਾਹਲੀ ਲਾਈ ਹੋਈ ਆ, ਜਨਾ ਸੁਹਾਂਜਣਾ ਨਾਂ ਦਾ ਦਰਖਤ ਆ ਜੀ ਕੋਈ, ਤੇ ਉਹ ਆਪਾਂ ਉੱਥੇ ਲਾਇਆ ਸੀਗਾ, ਲਾਇਆ ਹੋਇਆ, ਉਹ ਵੀ ਕਾਫੀ ਵੱਡਾ ਹੋ ਗਿਆ। ਤੇ ਊਂ ਤਾਂ ਵੈਸੇ ਰਾਤ ਨੂੰ ਪਰਸੋਂ ਰਾਤ ਗਾਂ ਖੁੱਲ ਗਈ ਸੀ ਤੇ ਉਹਦੇ ਨਾਲ ਖੁਰਕਣ ਲੱਗ ਪਈ, ਖਹਿਣ ਲੱਗ ਪਈ, ਉਹ ਵੀ ਵਿਚਾਰਾ ਟੁੱਟ ਗਿਆ ਸੀਗਾ। ਚਲੋ ਬਾਹਲਾ ਜ਼ਿਆਦਾ ਨਹੀਂ ਟੁੱਟਿਆ ਸੀ, ਡਿੱਗ ਪਿਆ ਸੀਗਾ ਤੇ ਉਹਨੂੰ ਆਪਾਂ ਮਿੱਟੀ ਦੀ ਸਪੋਰਟ ਕਰਕੇ ਤੇ ਚਲੋ ਸਪੋਰਟ ਦੇ ਨਾਲ ਆਪਾਂ ਖੜਾ ਕਰਤਾ। ਤੇ ਇਹ ਹੁਣ ਇਹ ਤੂਤ ਦਾ ਜੀ ਚਾਲੀ ਲਾਈ ਹੋਈ ਹੈ ਇੱਥੇ, ਪੁਰਾਣੀ ਚਾਲੀ ਵੇਸਟ ਪਈ ਸੀ, ਉਹ ਬੰਨਤੀ ਆ। ਤੇ ਇਹਦੇ ਤੇ ਆਰਾਮਦਾਰੀ ਨਾਲ ਵੀ ਸਾਰਾ ਦਿਨ ਵੀ ਬੈਠੇ ਰਹਿੰਦੇ ਆ ਤੇ ਰਾਤ ਨੂੰ ਵੀ ਸਾਰੀ ਰਾਤ ਬੈਠੇ ਰਹਿੰਦੇ। ਜਿਹੜੇ ਬਾਕੀ ਹੈਗੇ ਆ ਗਰਮੀ ਕਰਕੇ ਵੀ ਪਿੰਜਰਿਆਂ ਦੇ ਵਿੱਚ, ਖੁੱਡਿਆਂ ਦੇ ਵਿੱਚ ਨਹੀਂ ਵੜਦੇ, ਤੇ ਖੁਰਲੀਆਂ ਦੇ ਉੱਤੇ ਵਧੀਆ ਬੈਠੇ ਰਹਿੰਦੇ ਆਰਾਮਦਾਰੀ ਨਾਲ। ਨਾਲੇ ਤਾਂ ਇਹਨਾਂ ਦੇ ਮੱਛਰ ਨਹੀਂ ਲੜਦਾ, ਕੋਈ ਪਸ਼ੂਆਂ ਨੂੰ ਆਪਾਂ ਧੂੰਆਂ ਪਾਉਣੇ, ਇਹਨਾਂ ਨੂੰ ਵੀ ਧੂੰਆਂ ਜਾਂਦਾ, ਤੇ ਨਾਲੇ ਚਲੋ ਵੀ ਵਧੀਆ ਬੈਠੇ ਰਹਿੰਦੇ ਆ ਖੁੱਲੀ ਹਵਾ ਦੇ ਵਿੱਚ, ਖੁੱਲੀ ਜਗ੍ਹਾ ਵਿੱਚ ਬੈਠੇ ਰਹਿੰਦੇ ਆ। ਤੇ ਬਹੁਤ ਸੁੱਖ ਦਿੱਤਾ ਜੀ। ਮੈਂ ਤਾਂ ਕਹਿੰਦੀ ਨਾ ਜਿਹੜੇ ਭੈਣਾਂ ਨੇ, ਜਿਹੜੇ ਵੀਰਾਂ ਨੇ ਫਾਰਮ ਹਜੇ ਕੋਈ ਸ਼ੁਰੂ ਨਹੀਂ ਕੀਤਾ ਕਰਨਾ, ਤੇ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਦੋ ਦਰਖਤ ਜ਼ਰੂਰ ਲਾਓ ਜੀ ਉੱਥੇ। ਤੇ ਜੇ ਫਾਰਮ ਉਸ ਜਗ੍ਹਾ ਤੇ ਦਰਖਤ ਹੈਗੇ ਹੀ ਆ ਤੇ ਫਿਰ ਤਾਂ ਜੀ ਬਹੁਤ ਸੋਹਣੀ ਗੱਲ ਆ, ਤੇ ਦਰਖਤ ਹੋਣੇ ਚਾਹੀਦੇ ਆ ਜੀ ਫਾਰਮ ਦੇ ਵਿੱਚ। ਆਪਣੇ ਚਲੋ ਸ਼ੁਕਰ ਆ ਪਰਮਾਤਮਾ, ਦੋ ਦਰਖਤ ਵਿੱਚ ਆ ਗਏ। ਤੇ ਪੰਜ ਸਾਲ ਤਾਂ ਜੀ ਆਪਾਂ ਦਰਖਤਾਂ ਤੋਂ ਬਿਨਾਂ ਹੀ ਆਪਣਾ ਫਾਰਮ ਸੀ, ਆਪਣੇ ਸਾਰੇ ਫਾਰਮ ਦੇ ਵਿੱਚ ਧੁੱਪ ਹੁੰਦੀ ਸੀਗੀ। ਤੇ ਹਾਂਜੀ, ਉਹ ਇੱਧਰ ਆਪਾਂ ਗਾਵਾਂ ਦੋਵਾਂ ਨੂੰ ਬਾਹਰ ਪੱਖਾ ਲਾਤਾ ਜੀ, ਤੇ ਉੱਥੇ ਧੂੰਆਂ ਇਕੱਠਾ ਕੀਤਾ। ਧੂੰਏ ਬਿਨਾਂ ਤੁਹਾਨੂੰ ਪਤਾ ਹਨਾ ਵੀ ਹੁਣ ਸਰਦਾ ਨਹੀਂਗਾ, ਮੱਛਰ ਬਹੁਤ ਹੋਇਆ ਪਿਆ। ਹਾਂਜੀ, ਤੇ ਆਸੇ ਪਾਸੇ ਝੋਨਾ ਲੱਗ ਗਿਆ ਖੇਤਾਂ 'ਚ, ਫਾਰਮ ਕਰਕੇ ਥੋੜਾ ਜਿਹਾ ਜ਼ਿਆਦਾ ਮੱਛਰ ਹੋ ਜਾਂਦਾ। ਤੇ ਦੋ ਗਾਵਾਂ ਨੇ ਪੱਠੇ ਖਾ ਲਏ ਆ, ਬਸ ਉਹਨਾਂ ਨੂੰ ਆਪਾਂ ਬਾਹਰ ਕੱਢ ਦਿਆਂਗੇ ਇੱਥੇ ਜੀ, ਚਲੋ ਇੱਕ ਪੱਖਾ ਉਹਨਾਂ ਨੂੰ ਲੱਗ ਜੂਗਾ। ਆਪਣੇ ਦੋ ਪੱਖੇ ਲਾ ਦੇਈਦੇ ਜੀ, ਇੱਕ ਪੱਖਾ ਧੂੰਆਂ ਉਧਰੋਂ ਤੇ ਇੱਕ ਪੱਖਾ ਤੇ ਧੂੰਆਂ ਉਧਰਲੀ ਸਾਈਡ, ਦੋ ਪੱਖੇ ਤੇ ਦੋ ਧੂੰਏ ਪਾਤੇ ਆ ਚਾਰਾਂ ਗਾਵਾਂ। ਆਰਾਮਦਾਰੀ ਨਾਲ ਸਾਰੀਆਂ ਗਾਵਾਂ ਰਿਲੈਕਸ ਹੋ ਕੇ ਸੁੱਤੀਆਂ ਰਹਿੰਦੀਆਂ ਜੀ ਰਾਤ ਨੂੰ ਵਧੀਆ। ਤੇ ਅੱਜ ਆਪਾਂ ਜੀ ਜਿਹੜੀ ਗੱਲ ਤੇ ਜਿਹੜੀ ਮੇਨ ਆਪਾਂ ਗੱਲ ਤੇ ਟੌਪਿਕ ਕਰਨ ਲੱਗੇ ਆ ਜੀ, ਤੇ ਉਹ ਆਪਾਂ ਜੀ ਗੱਲ ਕਰਨ ਲੱਗੇ ਆ ਆਪਣੀ ਗਾਂ ਤੇ। ਹਾਂਜੀ, ਇਹ ਆਪਣੀ ਜੀ ਜਿਹੜੀ ਨਾਂ ਤਾਂ ਵੀ ਆਪਾਂ ਕੋਈ ਰੱਖਿਆ ਨਹੀਂਗਾ, ਤੇ ਇਹਨੂੰ ਆਪਾਂ ਚਿੱਟੀ ਗਾਂ ਹੀ ਕਹਿ ਦਿੰਨੇ ਆ। ਤੇ ਇਹਨੂੰ ਜੀ ਪੰਦਰਾਂ ਤਰੀਕ ਨੂੰ, ਕੱਲ ਨੂੰ ਪਰਸੋਂ ਬਸ ਨੌਵਾਂ ਮਹੀਨਾ ਸਟਾਰਟ ਹੋ ਜਾਊਗਾ। ਗਾਂ ਜਿਹੜੀ ਜੀ ਤੁਸੀਂ ਦੇਖਦੇ ਹੋਵੋਗੇ ਪਹਿਲੇ ਨੰਬਰ ਤੇ ਬੰਨੀ ਪਈ ਆ ਸਾਹਮਣੇ, ਤੇ ਉਹਦੇ ਇੱਕ ਮਹੀਨਾ ਸੂਣ ਦਾ ਰਹਿ ਗਿਆ ਜੀ। ਤੇ ਉਹਨੂੰ ਆਪਾਂ ਇੱਕ ਮਹੀਨਾ ਪਹਿਲਾਂ ਡਰਾਈ ਕਰਤਾ ਸੀਗਾ, ਇੱਕ ਮਹੀਨਾ ਸੂਣ ਦੇ ਵਿੱਚ ਰਹਿ ਗਿਆ, ਕਿਉਂਕਿ ਪਸ਼ੂ ਨੂੰ, ਗਾਂ ਨੂੰ, ਮੱਝ ਨੂੰ ਜੀ ਦੋ ਮਹੀਨੇ ਰੈਸਟ ਲਾਜ਼ਮੀ ਆ, ਸੱਠ ਦਿਨ ਪਸ਼ੂ ਵਾਸਤੇ ਚਾਹੀਦੇ ਹੀ ਚਾਹੀਦੇ ਹੁੰਦੇ ਆ। ਤੇ ਪਸ਼ੂ ਨੂੰ ਡਰਾਈ ਕਿਸ ਤਰ੍ਹਾਂ ਕਰਨਾ ਵੀ ਮੈਂ ਨਾ ਕਈ ਭੈਣ ਭਰਾ ਦੇਖੇ ਆ ਜੀ ਵੀ ਪਸ਼ੂ ਨੂੰ ਜਦੋਂ ਪਤਾ ਲੱਗ ਜੇ ਵੀ ਸੱਤਵਾਂ ਮਹੀਨਾ ਚੱਲ ਪਿਆ, ਵੀ ਅੱਠਵਾਂ ਮਹੀਨਾ ਵੀ ਅੱਧਾ ਚੋਈ ਜਾਣਗੇ। ਜਦੋਂ ਉਹਨਾਂ ਨੂੰ ਪਤਾ ਲੱਗ ਜੇ ਵੀ ਚਲੋ ਜਿਹੜੀਆਂ ਤਾਂ ਜੀ ਗਾਵਾਂ ਦੋ ਦੋ ਕਿੱਲੋ, ਡੇਢ ਕਿੱਲੋ ਦੁੱਧ ਦਿੰਦੀਆਂ, ਜਿਹੜੀਆਂ ਆਮ ਘਰਾਂ ਦੇ ਵਿੱਚ ਹੁੰਦੀਆਂ, ਆਪਾਂ ਚਾਹ ਪਾਣੀ ਘਰ ਦੇ ਘਰ ਦੇ ਚਾਹ ਪਾਣੀ ਵਾਸਤੇ ਆਮ ਹੀ ਰੱਖੀਆਂ ਹੁੰਦੀਆਂ, ਉਹਨਾਂ ਤੇ ਕੋਈ ਟੈਨਸ਼ਨ ਨਹੀਂ ਹੁੰਦੀ ਜੀ, ਉਹਦਾ ਆਟੋਮੈਟਿਕ ਡਰਾਈ ਹੋ ਜਾਂਦੀਆਂ। ਉਹਨਾਂ ਨੂੰ ਤੁਸੀਂ ਦੋ ਦਿਨ ਨਾ ਚੋ, ਦੋ ਦਿਨ ਖੁਰਾਕ ਘੱਟ ਕਰ ਦਿਓ ਤੇ ਉਹ ਆਪਣੇ ਆਪ ਹੀ ਡਰਾਈ ਹੋ ਜਾਂਦੀਆਂ ਜੀ। ਆਪਾਂ ਅੱਜ ਗੱਲ ਕਰਾਂਗੇ ਜਿਹੜੀ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ, ਜਿਨ੍ਹਾਂ ਥੱਲੇ ਪੰਦਰਾਂ ਵੀਹ ਲੀਟਰ, ਪੱਚੀ ਤੀਹ ਪਲੱਸ ਦੁੱਧ ਹੁੰਦਾ, ਉਹਨਾਂ ਗਾਵਾਂ ਨੂੰ ਆਪਾਂ ਨੂੰ ਜਿਹੜੇ ਡਰਾਈ ਕਰਨ ਦਾ ਕਈ ਭੈਣ ਭਰਾ ਪਤਾ ਕੀ ਕਰਦੇ ਜੀ, ਭਰਾ ਜੀ ਮੈਂ ਵੇਖਿਆ ਵੀ ਇੱਕੋ ਦਮ ਹਰੇ ਪੱਠੇ ਬੰਦ ਕਰ ਦਿੰਦੇ ਆ, ਪਾਣੀ ਬੰਦ ਕਰ ਦਿੰਦੇ ਪਸ਼ੂਆਂ ਦਾ, ਤੇ ਇੱਕੋ ਦਮ ਹੀ ਫੀਡ ਬੰਦ ਕਰ ਦਿੰਦੇ ਆ ਵੀ ਇਹ ਦੁੱਧ ਸੁਕਾ ਜੂਗੀ ਤੇ ਭਾਈ ਇਹਦੇ ਸੂਣ 'ਚ ਮਹੀਨਾ ਰਹਿ ਗਿਆ, ਡੇਢ ਮਹੀਨਾ ਰਹਿ ਗਿਆ। ਤੇ ਉਹਦੇ ਨਾਲ ਨਾ ਜੀ ਪਸ਼ੂ ਸਟ੍ਰੈਸ ਮੰਨ ਜਾਂਦਾ, ਕਿਉਂਕਿ ਇੱਕ ਤਾਂ ਪਸ਼ੂ ਵੈਸੇ ਹੀ ਗਰਮੀ ਦਾ ਮੌਸਮ ਹੁੰਦਾ, ਪਸ਼ੂ ਪ੍ਰੈਗਨੈਂਟ ਹੁੰਦਾ, ਉਹਦੇ ਕਰਕੇ ਸਟ੍ਰੈਸ ਹੁੰਦਾ ਪਸ਼ੂ ਨੂੰ। ਇੱਕ ਜਦੋਂ ਆਪਾਂ ਉਹਦਾ ਖਾਣਾ ਦਾਣਾ ਇੱਕੋ ਦਮ ਬੰਦ ਕਰ ਦਿੰਨੇ ਆ, ਫੀਡ ਇੱਕੋ ਦਮ ਹੀ ਬੰਦ ਕਰ ਦਿੰਨੇ ਆ, ਉਹਦੇ ਨਾਲ ਵੀ ਪਸ਼ੂ ਸਟ੍ਰੈਸ 'ਚ ਹੋ ਜਾਂਦਾ ਜੀ। ਤੇ ਪਾਣੀ ਤੇ ਹਰੇ ਪੱਠੇ ਤਾਂ ਜੀ ਤੁਸੀਂ ਕਿਸੇ ਵੀ ਪਸ਼ੂ ਨੂੰ, ਮੱਝ ਆ, ਗਾਂ ਤੇ ਦੁੱਧ ਵੱਧ ਆ ਭਾਵੇਂ ਪਸ਼ੂ ਥੱਲੇ ਦੁੱਧ ਘੱਟ ਆ, ਕਿਸੇ ਵੀ ਹਰ ਹਾਲਤ ਵਿੱਚ ਜੀ ਹਰੇ ਪੱਠੇ ਤੇ ਪਾਣੀ ਕਦੇ ਬੰਦ ਨਹੀਂ ਕਰਨਾ ਚਾਹੀਦਾ ਜੀ। ਤੇ ਜਿੰਨੀ ਕੀ ਆਪਾਂ ਨੂੰ ਜੀ ਨੌਲੇਜ ਆ, ਜਿਹੜੇ ਆਪਾਂ ਨੂੰ ਐਕਸਪੀਰੀਅੰਸ ਆ, ਆਪਾਂ ਉਸ ਹਿਸਾਬ ਨਾਲ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਵੀ ਆਪਾਂ ਪਸ਼ੂ ਨੂੰ ਡਰਾਈ ਕਿਸ ਤਰ੍ਹਾਂ ਕਰਨਾ। ਹੁਣ ਆਪਾਂ ਆਪਣੀ ਗਾਂ ਨੂੰ ਡਰਾਈ ਕੀਤਾ। ਹਾਂਜੀ, ਆਪਾਂ ਡਰਾਈ ਕੀਤਾ, ਆਪਣੇ ਜਦੋਂ ਸੱਤਵਾਂ ਮਹੀਨਾ ਸਟਾਰਟ ਹੋ ਗਿਆ ਸੀ ਜੀ ਗਾਂ ਨੂੰ, ਆਪਾਂ ਉਹਦੀ ਫੀਡ ਘਟਾਉਣ ਲੱਗ ਪਏ ਸੀ। ਤੇ ਉਹਦੀ ਫੀਡ ਘਟਾਉਣ ਦੇ ਨਾਲ ਜਦੋਂ ਆਪਾਂ ਦੋ ਦਿਨ ਫੀਡ ਘੱਟ ਕਰਤੀ ਜੀ, ਆਪਾਂ ਤਿੰਨ ਕਿੱਲੋ ਫੀਡ ਪਾਉਣੇ ਆ ਸੁਬਾਹ, ਤਿੰਨ ਕਿੱਲੋ ਸ਼ਾਮ ਨੂੰ, ਛੇ ਕਿੱਲੋ ਫੀਡ ਪੈਂਦੀ ਹੈ ਜੀ। ਉੱਥੇ ਤੁਸੀਂ ਦੋ ਕਿੱਲੋ ਸੁਬਾਹ ਤੇ ਦੋ ਕਿੱਲੋ ਸ਼ਾਮ ਨੂੰ, ਚਾਰ ਕਿੱਲੋ ਫੀਡ ਕਰ ਦਿਓ। ਤੇ ਚਾਰ ਕਿੱਲੋ ਫੀਡ ਜਦੋਂ ਤੁਸੀਂ ਕਰਤੀ ਹੈ, ਤੁਸੀਂ ਪਸ਼ੂ ਨੂੰ ਜੀ ਇੱਕ ਡੰਗ ਚੋਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇੱਕ ਡੰਗ ਆਪਾਂ ਚੋਣਾ ਸ਼ੁਰੂ ਕਰ ਦਿੰਨੇ ਆ ਪਸ਼ੂ ਨੂੰ ਜੀ, ਤੇ ਪਸ਼ੂ ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਇੱਕ ਡੰਗ ਪਾ ਲੈਂਦੇ ਆ, ਪਸ਼ੂ ਦੀ ਫੀਡ ਘਟਾ ਦਿੰਨੇ ਆ, ਪਸ਼ੂ ਹੌਲੀ ਹੌਲੀ ਦੁੱਧ ਆਪਣੇ ਆਪ ਹੀ ਘਟਾਉਣ ਲੱਗ ਪੈਂਦਾ ਜੀ। ਤਿੰਨ ਕਿੱਲੋ ਫੀਡ ਆ, ਤੁਸੀਂ ਦੋ ਕਿੱਲੋ ਕਰ ਦਿਓ ਇੱਕ ਡੰਗ ਦੀ ਜੀ। ਹੌਲੀ ਹੌਲੀ ਤੁਸੀਂ ਡੇਢ ਕਿੱਲੋ, ਤਿੰਨ ਕਿੱਲੋ ਪਾ ਦਿਓ। ਹੌਲੀ ਹੌਲੀ ਤੁਸੀਂ ਕਿੱਲੋ ਫੀਡ ਪਾ ਦਿਆ ਕਰੋ ਸੁਬਾਹ ਕਿੱਲੋ, ਸ਼ਾਮ ਨੂੰ ਦੋ ਕਿੱਲੋ ਫੀਡ ਤੇ ਲੈ ਆਓ ਜੀ। ਤੇ ਹੌਲੀ ਹੌਲੀ ਜੀ ਜੇ ਤੁਹਾਡੇ ਪਸ਼ੂ ਇੱਕੋ ਦਮ ਵਧੀਆ ਦੁੱਧ ਡਰਾਈ ਹੋ ਗਿਆ, ਵਧੀਆ ਦੁੱਧ ਸੁਕਾ ਗਿਆ, ਤੇ ਆਪ ਦੋ ਤਿੰਨ ਦਿਨਾਂ ਬਾਅਦ ਤੁਸੀਂ ਡੇਢ ਕਿੱਲੋ ਪਾਉਣ ਲੱਗ ਪਓ, ਫਿਰ ਕਿੱਲੋ ਕਿੱਲੋ ਸੁਬਾਹ ਕਿੱਲੋ ਸ਼ਾਮ ਨੂੰ ਫੀਡ ਪਾਉਣ ਲੱਗ ਪਓ ਜੀ। ਇਸ ਤਰ੍ਹਾਂ ਫੀਡ ਘਟਾਉਣੀ ਆ ਤੇ ਇੱਕੋ ਦਮ ਫੀਡ ਨਹੀਂ ਬੰਦ ਕਰਨੀ ਜੀ, ਤੇ ਪਸ਼ੂ ਤੁਹਾਡਾ ਦੁੱਧ ਸੁਕਾਉਣ ਲੱਗ ਪਊਗਾ। ਤੇ ਫਿਰ ਜੀ ਤੁਸੀਂ ਜਿਹੜੇ ਦਸ ਦਿਨ ਹੋਰ ਬਚਣਗੇ, ਉਹਨਾਂ ਦੇ ਵਿੱਚ ਜੀ ਤੁਸੀਂ ਪਸ਼ੂ ਨੂੰ ਦੂਜੇ ਦਿਨ ਸਾਫ਼ ਕਰਨਾ, ਕਿਤੇ ਤੀਜੇ ਦਿਨ ਸਾਫ਼ ਕਰਨਾ, ਕਿਤੇ ਦੋਵਾਂ ਤਿੰਨਾਂ ਦਿਨਾਂ ਤੋਂ ਸਾਫ਼ ਕਰਤਾ, ਪਸ਼ੂ ਨੂੰ ਬਿਲਕੁਲ ਖਾਲੀ ਕਰ ਦੇਣਾ, ਲੇਵਾ ਦੁੱਧ ਕੱਢ ਦੇਣਾ ਸਾਰਾ। ਤੇ ਜੀ ਮੈਂ ਨਾ ਭੈਣ, ਕਈ ਭੈਣ ਭਰਾ ਮੈਂ ਪਿੰਡਾਂ ਵਿੱਚ ਦੇਖੇ ਆ ਵੀ ਜਿਨ੍ਹਾਂ ਦੇ ਇੱਕ ਦੋ ਪਸ਼ੂ ਹੁੰਦੇ ਆ, ਤੇ ਉਹ ਕਹਿ ਦਿੰਦੇ ਨੇ ਜੀ ਸਾਡੇ ਤਾਂ ਪਸ਼ੂ ਨੇ ਨਾ, ਰੂਬੀ ਚੁੱਪ, ਰੂਬੀ ਚੁੱਪ। ਉਹ ਨਾ ਮੈਂ ਕਈ ਨਾ ਭੈਣ ਭਰਾ ਦੇਖੇ ਆ ਜੀ, ਕਹਿ ਦਿੰਦੇ ਨਾ ਸਾਡੇ ਤਾਂ ਜੀ ਪਸ਼ੂ ਨੇ ਸੂ ਕੇ ਨਾ ਦੁੱਧ ਨਹੀਂ ਦਿੱਤਾ ਜੀ। ਪਸ਼ੂ ਦੁੱਧ ਕਿੱਥੋਂ ਦੇਊਗਾ ਜੇ ਆਪਾਂ ਨੂੰ ਚੰਗੀ ਤਰ੍ਹਾਂ ਦੋ ਮਹੀਨੇ ਰੈਸਟ ਨਹੀਂ ਦਿੱਤੀ, ਚੰਗੀ ਤਰ੍ਹਾਂ ਆਪਾਂ ਉਹਨੂੰ ਦੋ ਮਹੀਨੇ ਛੱਡਿਆ ਹੀ ਨਹੀਂ। ਕਿਉਂਕਿ ਜੀ ਨਾ ਆਪਾਂ ਲੰਮਾ ਟਾਈਮ ਸਾਲ ਡੇਢ ਸਾਲ ਪਸ਼ੂ ਨੂੰ ਆਪਾਂ ਚੋਨੇ ਆ, ਪਸ਼ੂ ਦੇ ਜਿਹੜੇ ਦੁੱਧ ਵਾਲੇ ਸੈੱਲ ਹੁੰਦੇ ਆ ਉਹ ਵੀਕ ਹੋ ਜਾਂਦੇ ਜੀ, ਕਮਜ਼ੋਰ ਹੋ ਜਾਂਦੇ ਆ। ਤੇ ਦੋ ਮਹੀਨਿਆਂ ਦੇ ਵਿੱਚ ਉਹਨਾਂ ਸੈੱਲਾਂ ਨੇ ਰਿਪੇਅਰ ਹੋਣੀ ਆ ਉਹਨਾਂ ਸੈੱਲਾਂ ਦੀ, ਨਵੇਂ ਸੈੱਲ ਬਣਨੇ ਹੁੰਦੇ ਆ ਜੀ ਦੁੱਧ ਬਣਾਉਣ ਵਾਲੇ। ਜੇ ਆਪਾਂ ਦੋ ਮਹੀਨੇ ਰੈਸਟ ਨਾ ਦਿੱਤੀ ਤੇ ਨਵੇਂ ਸੈੱਲ ਹੀ ਨਹੀਂ ਤਿਆਰ ਹੋਣੇ ਜੀ ਦੁੱਧ ਵਾਲੇ, ਤੇ ਪਸ਼ੂ ਦੁੱਧ ਕਿੱਥੋਂ ਦੇਊਗਾ? ਤੇ ਕਈ ਥਾਂ ਮੈਂ ਕਈ ਭੈਣ ਭਰਾ ਦੇਖੇ ਜੀ ਲਾਲਚ ਕਰ ਜਾਂਦੇ, ਜਿਨ੍ਹਾਂ ਦੇ ਇੱਕ ਦੋ ਪਸ਼ੂ ਹੁੰਦੇ ਆ ਵੀ ਸਾਨੂੰ ਡੇਅਰੀ ਤੋਂ ਦੁੱਧ ਲਿਆਉਣਾ ਪਊਗਾ।
ਇੱਕ ਮਹੀਨਾ ਹੋਰ ਚੋ ਲੈਂਦੇ ਆ, ਵੀਹ ਦਿਨ ਹੋਰ ਚੋ ਲੈਂਦੇ ਆ, ਕਰਦੇ ਕਰਦੇ ਨੌਵਾਂ ਮਹੀਨਾ ਚੜ੍ਹਾ ਦਿੰਦੇ ਆ ਜੀ। ਇੱਕ ਤੁਹਾਨੂੰ ਜੀ ਇੰਪੋਰਟੈਂਟ ਗੱਲ ਦੱਸਦੇ ਆ ਵੀ ਜਦੋਂ ਵੀ ਆਪਾਂ ਪਸ਼ੂ ਦੀ ਏ ਆਈ ਕਰਾਉਣੇ ਆ, ਪਸ਼ੂ ਦੇ ਟੀਕਾ ਭਰਾਉਣੇ ਆ, ਉਹ ਡੇਟ ਉਸੇ ਦਿਨ ਹੀ ਜ਼ਰੂਰ ਤੁਸੀਂ ਕੈਲੰਡਰ ਤੇ ਕਿਸੇ ਕਾਪੀ ਤੇ ਨੋਟ ਕਰਕੇ ਜ਼ਰੂਰ ਰੱਖਿਆ ਕਰੋ ਜੀ। ਤੇ ਵੈਸੇ ਤਾਂ ਹੁਣ ਭੈਣ ਭਰਾ ਸਾਰੇ ਪੜ੍ਹੇ ਲਿਖੇ ਆ, ਜਦੋਂ ਆਪਾਂ ਏ ਆਈ ਪਸ਼ੂ ਦੀ ਕਰਾਉਣੇ ਆ, ਆਪਾਂ ਉਸੇ ਦਿਨ ਹੀ ਆਪਦਾ ਨੋਟ ਕਰਕੇ ਰੱਖ ਲੈਂਦੇ ਆ। ਤੇ ਤੁਹਾਨੂੰ ਏ ਆਈ ਦੀ ਤਰੀਕ ਸਹੀ ਨੋਟ ਕੀਤੀ ਹੋਊਗੀ, ਫੇਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਆਪਣੀ ਗਾਂ ਨੂੰ ਅੱਠਵਾਂ ਮਹੀਨਾ ਸਟਾਰਟ ਹੋਣ ਵਾਲਾ, ਉਦੋਂ ਪਹਿਲਾਂ ਪਹਿਲਾਂ ਆਪਾਂ ਡਰਾਈ ਕਰ ਦਈਏ। ਤੁਹਾਨੂੰ ਮੈਂ ਕਹੂੰਗੀ ਜੀ ਐਂਡ ਦੇ ਵਿੱਚ ਵੀ ਹਰੇ ਪੱਠੇ ਤੇ ਪਾਣੀ ਇਹ ਬਿਲਕੁਲ ਨਹੀਂ ਘੱਟ ਕਰਨਾ, ਪਾਣੀ ਬਿਲਕੁਲ ਹੀ ਨਹੀਂ ਘੱਟ ਕਰਨਾ ਜੀ ਸੂਣ ਵਾਲੇ ਪਸ਼ੂ ਨੂੰ। ਦੁੱਧ ਸੁਕਾਉਣ ਵਾਸਤੇ ਤੁਸੀਂ ਸੱਤਵੇਂ ਮਹੀਨੇ ਹੀ ਸ਼ੁਰੂ ਕਰ ਦਿਆ ਕਰੋ ਪ੍ਰੋਸੀਜਰ ਜੀ। ਸੱਤਵੇਂ ਮਹੀਨੇ ਹੀ ਹੌਲੀ ਹੌਲੀ ਫੀਡ ਘਟਾ ਦਿਓ ਤੇ ਮਿਨਰਲ ਮਿਕਸਚਰ ਹੌਲੀ ਹੌਲੀ ਘਟਾ ਦਿਓ। ਇੱਕ ਹਫ਼ਤੇ ਵਾਸਤੇ ਫੀਡ ਤੇ ਮਿਨਰਲ ਮਿਕਸਚਰ ਬੰਦ ਕਰ ਦਿਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਜੀ ਪਸ਼ੂ ਸਾਡਾ ਬਿਲਕੁਲ ਡਰਾਈ ਹੋ ਗਿਆ, ਦੁੱਧ ਬਿਲਕੁਲ ਸੁਕਾ ਗਿਆ, ਅੱਠਵਾਂ ਮਹੀਨਾ ਸਟਾਰਟ ਹੋ ਗਿਆ, ਤੁਸੀਂ ਉਸ ਟਾਈਮ ਤੇ ਜੀ ਪਸ਼ੂ ਦੇ ਥਣਾਂ ਦੇ ਵਿੱਚ ਜੀ ਟਿਊਬਾਂ ਆਉਂਦੀਆਂ ਜਿਹੜੀਆਂ ਦੋ ਢਾਈ ਮਹੀਨੇ ਮਸਟੈਟਸ ਨਹੀਂ ਹੋਣ ਦਿੰਦੀਆਂ, ਮਸਟੈਟਸ ਤੋਂ ਬਚਾਉਂਦੀਆਂ ਜੀ। ਜੀ ਆਪਣਾ ਪਸ਼ੂ ਬਿਲਕੁਲ ਡਰਾਈ ਹੋ ਗਿਆ ਜੀ ਤੇ ਸਿਪਰਾਵਿਨ ਨਾਂ ਦੀਆਂ ਜੀ ਟਿਊਬਾਂ ਆਉਂਦੀਆਂ, ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਜਾ ਕੇ ਤੁਸੀਂ ਲੈ ਸਕਦੇ ਹੋ। ਤੇ ਚਾਰਾਂ ਥਣਾਂ ਦੇ ਵਿੱਚ ਜੀ ਚਾਰ ਟਿਊਬਾਂ ਚੜਾਈਆਂ ਜਾਂਦੀਆਂ ਜਿਹੜੇ ਆਪਣੇ ਪਸ਼ੂ ਨੂੰ ਦੋ ਢਾਈ ਮਹੀਨੇ ਮਸਟੈਟਸ ਤੋਂ ਬਚਾ ਕੇ ਰੱਖਦੀਆਂ। ਜੇ ਪਸ਼ੂ ਦੇ ਜੀ ਕਿਸੇ ਥਣ ਦੇ ਵਿੱਚ ਦੁੱਧ ਘੱਟ ਆ ਵੱਧ ਆ ਤੇ ਉਹ ਵੀ ਪ੍ਰੋਪਰ ਚਾਰਾਂ ਥਣਾਂ ਦੀ ਸੇਫਟੀ ਹੁੰਦੀ ਹੈ, ਚਾਰਾਂ ਥਣਾਂ 'ਚੋਂ ਪ੍ਰੋਪਰ ਵਧੀਆ ਸੂਣ ਤੋਂ ਬਾਅਦ ਪਸ਼ੂ ਵਧੀਆ ਦੁੱਧ ਦਿੰਦਾ, ਵਧੀਆ ਲੇਵਾ ਬਣਾਉਂਦਾ, ਕੋਈ ਮਸਟੈਟਸ ਦਾ ਡਰ ਨਹੀਂ ਹੁੰਦਾ, ਕੋਈ ਖਤਰਾ ਨਹੀਂ ਹੁੰਦਾ ਲੇਵੇ ਨੂੰ, ਥਣਾਂ ਨੂੰ ਜੀ। ਤੇ ਇਸ ਤਰ੍ਹਾਂ ਜੀ ਆਪਾਂ ਪਸ਼ੂਆਂ ਨੂੰ ਹੌਲੀ ਹੌਲੀ ਆਸਾਨ ਤਰੀਕੇ ਨਾਲ ਡਰਾਈ ਕਰ ਸਕਦੇ ਹਾਂ। ਆਪਾਂ ਚੰਗਾ ਦੁੱਧ ਲੈਣਾ ਤੇ ਆਪਾਂ ਨੂੰ ਜੀ ਦੋ ਸੱਠ ਦਿਨ ਦੋ ਨਹੀਂ ਬਹੁਤ ਜ਼ਰੂਰੀ ਹੈ ਜੀ, ਜੇ ਤੁਸੀਂ ਪ੍ਰੋਪਰ ਆਪਾਂ ਪਸ਼ੂ ਤੋਂ ਪ੍ਰੋਡਕਸ਼ਨ ਲੈਣਾ ਚਾਹੁੰਦੇ, ਪਸ਼ੂ ਤੋਂ ਪ੍ਰੋਪਰ ਦੁੱਧ ਲੈਣਾ ਚਾਹੁੰਦੇ ਆ ਜੀ। ਤੇ ਚਲੋ ਜੀ ਆਪਾਂ ਵੀਡੀਓ ਦਾ ਕਰਨ ਲੱਗੇ ਆ ਜੀ ਐਂਡ। ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਸਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਜੀ ਸਾਡੇ ਸਾਡੇ ਨੂੰ ਜੀ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਮਿਲੂਗੀ। ਤੇ ਆਪਾਂ ਵੀਡੀਓ ਦਾ ਕਰਨ ਲੱਗੇ ਆ ਜੀ ਐਂਡ, ਤੇ ਧੰਨਵਾਦ ਜੀ ਸਾਰਿਆਂ ਦਾ।